Satnam Waheguru ਸੱਚੇ ਪਾਤਸ਼ਾਹ। ਸੰਗਤ ਨੂੰ ਬੇਨਤੀ ਹੈ ਜੀ, ਜੋੜੇ ਲਾਹ ਕੇ ਤੇ ਸਿਰ ਢੱਕ ਕੇ ਅੰਦਰ ਜਾਓ। ਤਾਂ ਤਸੱਲੀ ਨਾਲ ਆਵੇ ਕਰਦੀ ਨਾ ਸੱਪ ਨੂੰ।
ਉਦੋਂ ਪ੍ਰਧਾਨ ਹਰਪਾਲ ਹੁੰਦਾ ਸੀ।
ਹਾਂਜੀ, ਅੱਛਾ,
ਪਹਿਲੀ ਵਾਰ ਜਦੋਂ ਹਰਪਾਲ ਬਣਿਆ ਨਾ, ਹਰਪਾਲ ਪ੍ਰਧਾਨ ਬਣਿਆ ਸੀ ਉਦੋਂ ਦਾ।
ਠੀਕ ਹੈ, ਠੀਕ ਹੈ ਜੀ।
ਇਹ ਬੂਟਾ ਕੱਢ ਕੇ ਉਹ ਚੁੰਡ ਤੇ ਲੱਗ ਗਿਆ।
ਹਾਂਜੀ, ਕਿੰਨੇ ਕੁ ਬੰਦੇ ਦੇ ਬੂਟ ਟਿਕ ਸਕਦੇ ਆ?
ਇਹਦੇ ਚ ਹੈਗਾ ਪੰਜ ਸੌ।
ਪੰਜ ਸੌ ਪਲੱਸ।
ਹਾਂ,
ਠੀਕ ਹੈ ਜੀ। ਵੇਖੋ ਤੁਸੀਂ, ਬਹੁਤ ਸੋਹਣਾ ਤੇ ਪੂਰਾ ਪ੍ਰੋਪਰ ਬਣਾਇਆ ਹੋਇਆ ਹੈ। ਬਾਕੀ ਵੇਖ ਲਓ, ਗਲਾਸ ਨੂੰ ਮੁੜਕਾ ਆ ਗਿਆ ਨਾ, ਠੰਡਾ ਪਾਣੀ ਹੈ। ਇੱਥੋਂ ਲੈ ਕੇ ਹਾਂ ਐ ਸਾਰਾ ਕਵਰ, ਤੇ ਇੱਥੇ ਸਾਰੀ ਮੈਟਿੰਗ ਹੋ ਜੂ ਦਰਬਾਰ ਸਾਹਿਬ ਨੂੰ ਐ ਸਿੱਧੀ, ਕਿਉਂਕਿ ਗਰਮੀ ਜ਼ਿਆਦਾ ਫਿਰ ਟੈਂਟ ਉਸ ਹਿਸਾਬ ਨਾਲ ਲਾਇਆ ਹੋਇਆ ਵੀ ਗਰਮੀ ਨਾ ਆਵੇ।
ਸਾਰਾ ਤੇ ਸਾਰੀ
ਤੇ ਇੱਧਰ ਲੰਗਰ ਹਾਲ ਆ ਗਿਆ ਜੀ ਆਪਣਾ। ਇੱਧਰ ਆ ਜੀ ਪਾਰਕਿੰਗ, ਜਿੱਥੇ ਕਾਫੀ ਕਾਰਾਂ ਲੱਗ ਜਾਂਦੀਆਂ। ਵੈਸੇ ਸਾਡੇ ਪਿੰਡ ਦੀਆਂ ਗਲੀਆਂ ਬਹੁਤ ਖੁੱਲ੍ਹੀਆਂ, ਫਿਕਸ ਹੀ ਬਣਾਈਆਂ ਸੀਗੀਆਂ ਵੀ ਕੱਲ੍ਹ ਨੂੰ ਕੋਈ ਬਾਹਰੋਂ ਨਾ ਲੈ ਕੇ ਆਵੇ। ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਖੂਬਸੂਰਤ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਲਓ ਜੀ, ਅੱਜ ਤੁਹਾਨੂੰ ਦਿਖਾਉਣੇ ਅਸੀਂ ਜੋੜਾ ਘਰ ਲਗਭਗ ਤਿਆਰ ਹੋ ਗਿਆ। ਕਿਉਂ ਬਾਬਾ ਜੀ?
ਬਹੁਤ ਵਧੀਆ,
ਕੱਲ੍ਹ ਨੂੰ ਹੈਗਾ ਭੋਗ, ਤੇ ਤਾਂ ਕਰਕੇ ਫਿਰ ਅਸੀਂ ਅੱਜ seva ਨਿਭਾਵਾਂਗੇ। ਇੱਥੇ ਸਾਰੇ ਪਹੁੰਚ ਰਹੇ ਆ ਸਾਰੇ ਆਪਣੇ ਯਾਰ ਦੋਸਤ, ਤੇ ਬਾਈ ਵਰਗੇ ਲਾ ਰਹੇ ਟੈਂਟ, ਸੰਜੂ ਵਰਗੇ। ਤੇ ਇੱਧਰ ਜੋੜਾ ਘਰ ਉਹ ਵੀ ਤੁਹਾਨੂੰ ਦਿਖਾਉਣੇ ਆ। ਤੇ ਹੋਰ ਬਾਬਾ ਜੀ, ਤਕੜੀ ਸਿਹਤ?
ਬਹੁਤ ਵਧੀਆ।
ਬਾਬਾ ਜੀ ਨਿਭਾ ਰਹੇ ਨੇ ਇੱਥੇ ਪੂਰੀ seva ਜੀ, ਜਿਹੜਾ ਪਾਣੀ ਪਾਉਣਾ ਬੂਟਿਆਂ ਨੂੰ ਜਾਂ ਕੋਈ ਹੋਰ, ਸਾਰੀ ਡਿਊਟੀ ਬਾਬਾ ਜੀ ਦੀ ਹੈ। ਅੱਛਾ ਜੀ, ਪਹਿਲਾਂ ਤੁਹਾਨੂੰ ਦੱਸ ਦਈਏ, ਇੱਥੇ ਦੇ ਬੂਟੇ ਮਜਬੂਰੀ ਮਾਰੇ ਸਾਨੂੰ ਕੱਢਣੇ ਪਏ ਇਹ।
ਇਹ ਬੂਟਾ ਕੱਢ ਕੇ ਉਹ ਚੁੰਡ ਤੇ ਲੱਗ ਗਿਆ, ਉਹ ਸਾਹਮਣੇ ਬੂਟਾ।
ਹਾਂਜੀ, ਬਹੁਤ ਵਧੀਆ ਜੀ। ਠੀਕ ਹੈ ਜੀ, ਨੁਕਸਾਨ ਨਹੀਂ ਕਰਿਆ ਆਪਾਂ ਕੋਈ।
ਨਾ ਨਾ, ਖੁੰਕ ਉਵੇਂ ਹੀ ਖਿਲਾਤਾ।
ਬਹੁਤ ਵਧੀਆ ਜੀ, ਕਿਉਂਕਿ ਐ ਹੁਣ ਲੰਘਣ ਨੂੰ ਥਾਂ ਨਹੀਂ ਰਹਿਣਾ ਸੀ, ਤੇ ਇਹਦਾ ਫਿਰ ਹੱਲ ਆਈ ਸੀ।
ਇਹ ਦਸ ਦਸ ਫੁੱਟ ਥਾਂ ਵਧੀਆ ਬਣ ਗਿਆ।
ਹਾਂ, ਦਸ ਫੁੱਟ ਥਾਂ ਵਧੀਆ ਬਣ ਗਿਆ। ਤੇ ਬਾਕੀ ਆ ਤੁਹਾਨੂੰ ਦਿਖਾਉਣੇ ਜੋੜਾ ਘਰ। ਆ ਜਾਓ ਬਾਬਾ ਜੀ। ਬਹੁਤ ਵਧੀਆ, ਪੂਰਾ ਪ੍ਰੋਪਰ ਤੁਹਾਨੂੰ ਇੱਥੇ ਟੋਕਨ ਟਾਕਣ ਮਿਲਣਗੇ। ਇਹ ਬਾਬਾ ਜੀ ਕਿੰਨੇ ਬੂਟਾਂ ਦਾ ਸਿਸਟਮ ਆ ਸਾਰਾ?
ਇਹ ਹੈਗਾ ਪੱਚੀ ਵੀਹ ਬਾਰਾਂ ਦਾ।
ਹਾਂਜੀ, ਵੀਹ ਬਾਰਾਂ ਦਾ ਹੈ। ਤੇ ਹੈ ਉਹ ਕਿੰਨੇ ਕੁ ਬੰਦੇ ਦੇ ਬੂਟ ਟਿਕ ਸਕਦੇ ਆ?
ਇਹਦੇ ਚ ਹੈਗਾ ਪੰਜ ਸੌ।
ਪੰਜ ਸੌ ਪਲੱਸ।
ਹਾਂ,
ਠੀਕ ਹੈ ਜੀ, ਵੇਖੋ ਤੁਸੀਂ ਬਹੁਤ ਸੋਹਣਾ ਤੇ ਪੂਰਾ ਪ੍ਰੋਪਰ ਬਣਾਇਆ ਹੋਇਆ ਹੈ। ਬਾਕੀ ਪੱਥਰ ਵੀ ਲੱਗ ਚੁੱਕਿਆ ਹੈ। ਬਾਬੇ ਇਹ ਜੋੜਾ ਘਰ ਮਤਲਬ ਐਡਾ ਹੀ ਬਣਾਉਣਾ ਕਿ ਕੋਈ ਹੋਰ ਵਧਾਉਣਾ?
ਨਹੀਂ ਨਹੀਂ, ਏਡੇ
ਸਹੀ ਹੈ ਨਾ ਜੀ? ਹਾਂ ਠੀਕ ਹੈ ਜੀ। ਬਾਕੀ ਇੱਧਰ ਬਿਜਲੀ ਫਿਟਿੰਗ ਵੀ ਹੋ ਗਈ ਹੈ, ਬਹੁਤ ਵਧੀਆ।
ਸਾਰਾ ਕੁਝ ਤਿਆਰ ਹੈ।
ਪੱਕਾ ਲੈਂਟਰ ਪਾਇਆ ਹੋਇਆ, ਸਭ ਕੁਝ ਤਿਆਰ ਹੈ।
ਇਹਦੇ ਬਰਾਬਰ ਫਰਿੱਜ ਤਿਆਰ ਕਰਤੀ।
ਹਾਂ, ਆਹ ਵੀ ਵਧੀਆ ਕਰਿਆ ਜੀ, ਪੂਰਾ ਠੰਡਾ ਪਾਣੀ ਆਉਂਦਾ। ਆਹ ਸੇਵਾ ਬਹੁਤ ਵਧੀਆ, ਜਿੰਨੇ ਵੀ ਕਹਿ ਦਈਏ।
ਠੀਕ ਹੈ, ਪਾਣੀ
ਨਾ ਜੀ ਬਸ ਪੀਓ। ਵਾਹ ਜੀ ਵਾਹ। ਅੱਜ ਕੱਲ੍ਹ ਕਹਾਣੀ ਪਤਾ ਕੀ ਹੈ, ਸਮਾਂ ਕੱਢਣਾ ਬਹੁਤ ਵੱਡੀ ਗੱਲ ਹੈ। ਧੰਨਵਾਦ ਬਾਬਾ ਜੀ।
ਸਮਾਂ ਤਾਂ ਬਹੁਤ ਔਖਾ ਹੈ। ਇਹਨੇ ਸਮਾਂ ਹੀ।
ਬਾਕੀ ਵੇਖ ਲਓ ਤੇ ਗਲਾਸ ਨੂੰ ਮੁੜਕਾ ਆ ਗਿਆ ਨਾ, ਠੰਡਾ ਪਾਣੀ ਹੈ। Thank you Baba ji. ਵਾਹ ਜੀ ਵਾਹ। ਭਾਂਡੇ ਸੇਵਾ ਵੀ ਤੁਸੀਂ ਨਿਭਾਉਣੇ ਹੋ ਨਾ ਜੀ?
ਹਾਂ, ਭਾਂਡੇ ਦੀ ਸੇਵਾ।
ਉਹ ਵੀ ਬਹੁਤ ਵਧੀਆ ਜੀ। ਤੇ ਜਿਹੜੇ ਵੀ ਆਪਣੇ ਗੁਰੂ ਘਰ ਭਾਂਡੇ ਆ, ਸਾਰੀ ਸੇਵਾ ਬਾਬਾ ਜੀ ਨਿਭਾਉਂਦੇ ਆ।
ਤੇ ਆਪਣੇ ਹੁਣ ਪਾਣੀ ਚੜੀ ਜਾਂਦਾ ਟੈਂਕੀ 'ਚ, ਟੈਂਕੀਆਂ ਭਰ ਜਾਣੀਆਂ।
ਹਾਂਜੀ ਹਾਂਜੀ, ਬਹੁਤ ਵਧੀਆ ਜੀ। ਤੇ ਬਾਕੀ ਆਹ ਸਮਾਨ ਇਹ
ਇਹ ਆਪਣਾ ਬਲਜਿੰਦਰ ਲੈ ਕੇ ਆਇਆ ਸੀਗਾ, ਰਣਜੀਤ ਫਿੱਟ ਕਰਕੇ ਗਿਆ।
ਅੱਛਾ ਠੀਕ ਹੈ ਠੀਕ ਹੈ। ਅੱਛਾ, ਇਹ ਤਾਂ ਆਪਦਾ ਸਮਾਨ ਆਟੇ ਲੈ ਕੇ ਟੈਂਟ ਵਾਲੇ ਤਾਂ।
ਇਹ ਤਾਂ ਅੱਡੇ ਲੱਗੇ
ਹਾਂ, ਇਹ ਤਾਂ ਮਤਲਬ ਸਾਡਾ ਜਿਹੜਾ ਜੋੜੇ ਘਰ ਦਾ ਸਮਾਨ ਆਇਆ ਸੀਗਾ, ਆਹ ਆਈਆਂ ਸੀ ਸਟੈਂਡ ਆਏ ਸੀ, ਉਹਨਾਂ ਵਾਸਤੇ ਮਤਲਬ ਟਰਾਲੀ ਲੈ ਕੇ ਆਏ ਸੀ। ਬਾਕੀ ਤੜਕੇ ਤੁਹਾਨੂੰ ਪ੍ਰੋਪਰ ਜਿਹੜੇ ਅਸੀਂ ਮਤਲਬ ਪਹਿਲੀ ਵਾਰੀ ਸ਼ੁਰੂਆਤ ਕਰ ਰਹੇ ਹਾਂ ਕੱਲ੍ਹ ਨੂੰ ਜੋੜਾ ਘਰ ਦੀ। ਬਾਕੀ ਟੈਂਟ ਲੱਗ ਰਿਹਾ ਸਾਰਾ, ਕਿਉਂਕਿ ਗਰਮੀ ਜ਼ਿਆਦਾ ਪਰ ਸਾਰਾ ਕਵਰ ਕਰਨਾ ਪਊਗਾ ਹਨਾ ਜੀ।
ਹਾਂ, ਸਾਰਾ ਬਹੁਤ ਜ਼ਿਆਦਾ ਕਰਨਾ ਸਾਰਾ
ਇੱਥੋਂ ਲੈ ਕੇ ਹਾਂ ਐਂ ਸਾਰਾ ਕਵਰ, ਤੇ ਇੱਥੇ ਸਾਰੀ ਮੈਟਿੰਗ ਹੋ ਜੂ ਦਰਬਾਰ ਸਾਹਿਬ ਨੂੰ ਐਂ ਸਿੱਧੀ।
ਇੱਥੇ ਐਂ ਸਾਰੀ ਬੈਠ
ਤੇ ਉਧਰ ਆ ਕੇ ਆਪਣਾ ਜੋੜਾ ਘਰ ਉਵੇਂ ਨਾਲ ਰੱਖ ਦੇਣਗੇ। ਹਾਂ, ਮੈਟਿੰਗ ਸਾਰੀ ਹੈ, ਤੇ ਇੱਧਰ ਵੀ ਮੈਟਿੰਗ ਕਰਨਗੇ, ਤੇ ਬਾਕੀ ਜਿਵੇਂ ਟੇਬਲ ਟੂਬਲ ਲਾਉਣਗੇ, ਤੇ ਇੱਧਰ ਮਤਲਬ ਜਿਹੜੀ ਚਾਹ ਪਾਣੀ ਆ ਉਹ ਇੱਧਰ ਆ ਜਾਊਗਾ, ਕੌਫੀ ਕੂਫੀ ਹਨਾ।
ਸਾਰਾ ਕੁਛ ਆ ਆਵੇ ਇੱਧਰ ਬੱਲਾਂ ਬੱਲਾਂ ਆਪਣੀਆਂ ਚੱਲ ਪਈਆਂ।
ਠੀਕ ਹੈ ਠੀਕ ਹੈ ਹਾਂਜੀ, ਬਹੁਤ ਵਧੀਆ ਜੀ। ਕਿਉਂਕਿ ਗਰਮੀ ਜ਼ਿਆਦਾ ਫਿਰ ਟੈਂਟ ਉਸ ਹਿਸਾਬ ਨਾਲ ਲਾਇਆ ਹੋਇਆ, ਗਰਮੀ ਨਾ ਆਵੇ। ਤੇ ਇੱਧਰ ਲੰਗਰ ਹਾਲ ਆ ਗਿਆ ਜੀ ਆਪਣਾ। ਹੂੰ, ਚੱਲ ਪਈਆਂ ਬੱਲਾਂ ਹਨਾ,
ਤੋਰੀਆਂ ਤੋਰੀਆਂ ਦੀਆਂ ਬੱਲਾਂ
ਤੋਰੀਆਂ ਦੀਆਂ ਵੱਲਾਂ, ਬਹੁਤ ਵਧੀਆ ਜੀ। ਬਾਕੀ ਇੱਧਰ ਤੁਹਾਨੂੰ ਦਿਖਾਉਣੇ ਪਾਰਕਿੰਗ, ਜਿੱਥੇ ਮਤਲਬ ਹੁਣ ਕੱਲ੍ਹ ਨੂੰ ਕਾਰਾਂ ਲੱਗਣਗੀਆਂ, ਉਹਦੀ ਸਾਫ਼ ਸਫਾਈ ਹੋ ਰਹੀ ਸੀ ਨਾਲ ਹੀ ਕੰਧ ਦੇ, ਤੇ ਇਹਦਾ ਰਸਤਾ ਪਰਲੇ ਪਾਸਿਓਂ ਹੈ। ਮੋਟਰ ਵਧੀਆ ਚੱਲਦੀ ਆ ਬਾਈ?
ਬਹੁਤ ਵਧੀਆ।
ਵਾਹ ਜੀ ਵਾਹ।
ਬੰਬੀ ਚਲਾ ਕੇ ਵਿਖਾ ਦਿੰਦੇ
ਸਮਾਨ ਸਮੂਨ ਪਹੁੰਚ ਚੁੱਕਿਆ ਬਾਈ, ਕਰੋਕਰੀ ਸਾਰੀ। ਇੱਧਰ ਆ ਜੀ ਪਾਰਕਿੰਗ, ਜਿੱਥੇ ਕਾਫੀ ਕਾਰਾਂ ਲੱਗ ਜਾਂਦੀਆਂ। ਵੈਸੇ ਸਾਡੇ ਪਿੰਡ ਦੀਆਂ ਗਲੀਆਂ ਬਹੁਤ ਖੁੱਲ੍ਹੀਆਂ। ਬਾਕੀ ਹੋਰ ਲੋਡ ਪਈ ਤਾਂ ਟਰੈਕਟਰ ਨਾਲ ਸੈੱਟ ਕਰ ਦੇਣਗੇ। ਬਹੁਤ ਖੁੱਲ੍ਹਾ ਥਾਂ ਵੈਸੇ ਇਹ। ਬਾਕੀ ਤੁਹਾਨੂੰ ਮੋਟਰ ਚਲਾ ਕੇ ਦਿਖਾਉਣੇ ਆ। ਲਓ ਰੱਬ ਦਾ ਨਾਮ ਬਾਬਾ ਜੀ ਛੱਡੋ ਫਿਰ, ਚੈੱਕ ਕਰਕੇ ਆਪਾਂ ਪਾਣੀ। ਕੱਲ੍ਹ ਨੂੰ ਸਾਰਾ ਦਿਨ ਸੇਵਾ ਨਿਭਾਉਣੀ ਹੈ ਤੇ ਸਾਰੇ ਬੰਦੇ ਸਾਡੇ ਪਹੁੰਚਣਗੇ। ਵਾਹ ਜੀ ਵਾਹ, ਇਹਦਾ ਤਾਂ ਬਹੁਤ ਪ੍ਰੈਸ਼ਰ ਹੋਊਗਾ ਨਾ ਜੀ।
ਉਧਰ
ਵੇਖੋ ਕਿਵੇਂ ਆ, ਚੈੱਕ ਕਰਦੇ ਆ ਪ੍ਰੈਸ਼ਰ ਫਿਰ ਇਹਦਾ। ਬਹੁਤ ਤੇਜ਼ ਪਾਣੀ ਗਿਆ ਜੀ। ਓਏ ਹੋਏ ਹੋਏ ਹੋਏ, ਵਾਕਈ ਬਹੁਤ ਪ੍ਰੈਸ਼ਰ ਆ ਜੀ। ਇਹਦਾ ਸੱਪ ਵਾਂਗ ਕਰੀ ਜਾਂਦੀ ਹੈ। ਹਾਂ, ਮੇਲ ਦੀ ਵੇਖੋ ਨਾ, ਓਏ ਹੋਏ ਹੋਏ, ਬਹੁਤ ਪ੍ਰੈਸ਼ਰ ਆ ਜੀ ਥੋੜਾ ਨੂੰ।
ਨਹੀਂ ਨਹੀਂ ਨਹੀਂ, ਹੋਰ ਬਣਾਈ।
ਵਾਕਈ ਸਹੀ ਗੱਲ ਆ। ਆਏ ਆ ਜੀ ਸਾਡੇ ਪਿੰਡ ਕੰਮ ਕਰਦੇ ਪੂਰਾ ਤਸੱਲੀ ਨਾਲ। ਆਵੇ ਕਰਦੀ ਨਾ ਸੱਪ ਨੂੰ। ਵਾਹ ਜੀ ਵਾਹ, ਕਰ ਦੇ ਬੰਦ ਬਾਬਾ ਜੀ, ਫਿਰ ਚਿੱਕੜ ਵਾਲਾ ਹੋ ਜਾਊਗਾ। ਵਾਹ, ਇਹਦੇ ਨਾਲ ਪਾਣੀ ਤਾਂ ਮਿੰਟਾਂ 'ਚ ਲੱਗ ਜਾਂਦਾ ਨਾ, ਨਹੀਂ ਤਾਂ ਅੱਗੇ ਪਾਣੀ ਪਾਉਂਦੇ ਹੁੰਦੇ ਬਈ ਬਹੁਤ ਟਾਈਮ ਲੱਗਦਾ ਸੀ, ਚਾਰ ਘੰਟੇ ਲੱਗ ਜਾਂਦੇ ਹੁੰਦੇ ਸੀ। ਬਹੁਤ ਵਧੀਆ ਕੰਮ ਹੋਇਆ, ਵਾਹਿਗੁਰੂ ਸੱਚੇ ਪਾਤਸ਼ਾਹ। ਆ ਗਿਆ ਜੀ ਆਪਣਾ ਲੰਗਰ ਹਾਲ ਨਾਲ ਸਿੰਕ। ਵਾਹਿਗੁਰੂ। ਸੰਗਤ ਨੂੰ ਬੇਨਤੀ ਹੈ ਜੀ, ਜੋੜੇ ਲਾਹ ਕੇ ਤੇ ਸਿਰ ਢੱਕ ਕੇ ਅੰਦਰ ਜਾਓ, ਬਹੁਤ ਵਧੀਆ ਗੱਲ ਹੈ। ਆਹ ਦੇਖੋ ਜੀ, ਤੇ ਆਹ ਆਪਣਾ ਮਤਲਬ ਫਿਕਸ ਹੀ ਬਣਾਈਆਂ ਸੀਗੀਆਂ ਵੀ ਕੱਲ੍ਹ ਨੂੰ ਕੋਈ ਬਾਹਰੋਂ ਨਾ ਲੈ ਕੇ ਆਵੇ। ਬਹੁਤ ਵਧੀਆ ਜੀ, ਵਾਹਿਗੁਰੂ ਸੱਚੇ ਪਾਤਸ਼ਾਹ। ਬਾਕੀ ਬਹੁਤ ਖੁੱਲ੍ਹਾ ਸਾਡਾ ਹਾਲ ਹੈ। ਕਿੰਨੇ ਵੇ ਕਿੰਨੇ ਦਾ ਹੋਊ ਬਾਬਾ ਜੀ ਇਹ?
ਇਹ ਤਾਂ ਬਹੁਤ ਡਬਲ ਹੈ ਯਾਰ।
ਬਹੁਤ ਸਮਾਂ ਹੋ ਗਿਆ ਬਣੇ ਨੂੰ ਵੀ ਹੈ ਨਾ, ਕਈ ਸਾਲ ਹੋ ਗਏ। ਵਾਹਿਗੁਰੂ ਸੱਚੇ ਪਾਤਸ਼ਾਹ।
ਉਹ ਤਾਂ ਚਾਚਾ ਜਸਵੰਤ ਸਿੰਘ, ਤਾਰ ਸਿੰਘ ਪੂਰੇ ਫੁੱਲ ਕੰਮ ਕਰਦੇ ਸੀ।
ਹਾਂਜੀ, ਅੱਛਾ, ਉਹਨਾਂ ਟਾਈਮਾਂ ਦੀ ਗੱਲ ਹੈ। ਇਹ ਤਾਂ ਛੋਟੇ ਹੁੰਦੇ ਸੀ ਉਦੋਂ, ਉਦੋਂ ਟਰੱਕ ਆਏ ਸੀ ਬਣੇ ਬਣਾਏ, ਉਹ ਕੁੰਜੇ ਵਾਲੇ, ਉਹੀ ਪਾ ਕੇ ਗਏ ਸੀ ਨਾ, ਵਾਹਵਾ ਟਰੱਕ ਆਏ ਸੀ।
ਹੂੰ। ਹਾਂ, ਉਹ ਉਹੀ
ਵਾਹਿਗੁਰੂ ਸੱਚੇ ਪਾਤਸ਼ਾਹ।
ਜਿਵੇਂ ਆਪਣੇ ਗਲੀਆਂ ਦੇ ਹੋਣੇ
ਹਾਂ, ਸਹੀ ਗੱਲ ਹੈ ਜੀ। ਉਹ ਵੀ ਫਿਰ ਤੜਕੇ ਫਿਰ ਕਿੰਨੇ ਵਜੇ ਆਏ ਨੇ ਡਿਊਟੀ ਨੂੰ ਹੁਣ?
ਕਰਕੇ ਆਏ ਨੇ ਅੱਠ ਵਜੇ
ਅੱਠ ਵਜੇ, ਤੇ ਸ਼ਾਮ ਨੂੰ ਫਿਰ ਇੱਥੇ ਨੇ ਸ਼ਾਮ ਤਾਈਂ।
ਸ਼ਾਮ ਤੱਕ।
ਹਾਂ ਬਈ, ਗੇਟ ਵੀ ਜਿਹੜਾ ਆਪਣਾ ਮੇਨ ਬਣਿਆ ਬਾਹਲੇ ਚਿਰ ਦਾ ਨਾ, ਇਹ ਤਾਂ ਜਮਾਂ ਹੀ ਮੇਰੇ ਸੁਰ ਤੋਂ ਪਹਿਲਾਂ ਦਾ।
ਇਹ ਤਾਂ ਪਹਿਲਾਂ ਇੱਕ ਜੀ ਉਦੋਂ ਪ੍ਰਧਾਨ ਹਰਪਾਲ ਹੁੰਦਾ ਸੀ।
ਹਾਂਜੀ, ਅੱਛਾ,
ਪਹਿਲੀ ਵਾਰ ਜਦੋਂ ਹਰਪਾਲ ਬਣਿਆ ਨਾ, ਹਰਪਾਲ ਪ੍ਰਧਾਨ ਬਣਿਆ ਸੀ ਉਦੋਂ ਦਾ।
ਠੀਕ ਹੈ, ਠੀਕ ਹੈ ਜੀ। ਬਾਈ ਆਪਣੇ ਕੇ ਫਾਦਰ। ਹਾਂ, ਬਹੁਤ ਪੁਰਾਣਾ ਹਰ ਤਾਂ ਨਾ ਜੀ। ਵਾਹਿਗੁਰੂ ਸੱਚੇ ਪਾਤਸ਼ਾਹ। ਉਹ ਕਬੂਤਰ ਇੱਥੇ ਬੈਠੇ ਰਹਿੰਦੇ ਆ ਨਾ।
ਉਹ ਤਾਂ ਬਸ ਪਾਣੀ ਠੰਡਾ ਪਾ ਲਈਦਾ ਉਹਨਾਂ ਨੂੰ।
ਹੂੰ, ਸਹੀ ਗੱਲ ਹੈ। ਵਾਹ ਜੀ ਵਾਹ, ਆਹ ਵੀ ਬਹੁਤ ਵਧੀਆ ਕੰਮ ਹੈ। ਇਹ ਪਹਿਲਾਂ ਵੀ ਤੁਹਾਨੂੰ ਦਿਖਾਇਆ ਸੀ ਆਪਾਂ। ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ, ਵਾਹਿਗੁਰੂ।